ਵੀਰੇ, ਆਪਾਂ ਪਰਸੋਂ ਨੂੰ ਇੱਕ ਵੀਡੀਓ ਪਾਈ ਸੀਗੀ ਬਲਰਾਜ ਕਾਲਜ ਦੀ। ਉਹ ਦੋ ਮੁੰਡੇ ਤੁਸੀਂ ਪਹਿਲਾਂ ਦੇਖ ਲਓ ਵੀ ਗੇਟ ਦੇ ਵਿੱਚੋਂ ਬਾਹਰ ਨਿਕਲੇ ਆ। ਦੋ ਇਹਦੇ ਨਾਲ ਹੋਰ ਐ, ਉਹ ਵੀ ਬਾਹਰ ਨਿਕਲੇ ਆ। ਆਪਾਂ ਪਰਸੋਂ ਵੀਡੀਓ ਪਾਈ ਸੀ, ਉਹ ਕਹਿ ਕਹਾ ਕਿ ਆਪਾਂ ਵੀ ਚਲੋ ਡਿਲੀਟ ਕਰਤੀ। ਸੋ ਅੱਜ ਮੈਂ ਸਾਧੂ ਵਾਲੇ ਰੋਡ ਤੇ ਗਿਆ ਸੀ ਆਪਣੇ ਭਰਾ ਕੋਲੇ, ਕਿਸੇ ਕੋਲੇ ਕੰਮ, ਤਾਂ ਦੋ ਮੁੰਡੇ ਮੋਟਰਸਾਈਕਲ ਤੇ, ਉਹ ਪੁੱਠਾ ਸਿੱਧਾ ਬੋਲ ਕੇ ਜੀ ਵੀਡੀਓ ਡਿਲੀਟ ਕਰਵਾ ਲਈ, ਫਲਾਨਾ ਧਮਕਾ ਜੋ ਵੀ ਸੀ ਉਹਨਾਂ ਨੇ ਪੁੱਠਾ ਸਿੱਧਾ ਬੋਲਿਆ, ਮੈਂ ਇਗਨੋਰ ਕਰਤਾ ਤੇ ਮੈਂ ਆ ਗਿਆ ਵਾਪਸ, ਮੈਂ ਉੱਥੇ ਗਿਆ ਨਹੀਂ। ਸੋ ਆਹ ਚਾਰ ਕੁੜੀਆਂ ਵੀ ਤੁਸੀਂ ਦੇਖ ਲਓ ਵਾਪਸ ਨਿਕਲੀਆਂ ਨੇ, ਤੇ ਆਹ ਰਿਟ ਗੱਡੀ ਉਹੀ ਜਿਹਦੀ ਆਪਾਂ ਵੀਡੀਓ ਪਾਈ ਸੀ ਇੱਧਰ ਗਈ ਹੈ। ਉਹ ਚਾਰ ਕੁੜੀਆਂ ਆਈ ਜਾਂਦੀਆਂ, ਜਿਹੜੀ ਗੰਦੀ ਕਰਤੂਤ ਆਪਾਂ ਦਿਖਾਉਣੀ ਆਪਾਂ ਉਹ ਦਿਖਾਉਣੇ ਆ। ਆਹ ਚਾਰ ਇੱਥੇ ਲਾ ਲਈ ਇਹਨਾਂ ਨੇ, ਗੱਡੀ ਲਾ ਲਈ ਮੋੜ ਕੇ ਵਾਪਸ। ਆ ਗੱਡੀ ਚੋਂ ਮੁੰਡਾ ਬਾਹਰ ਨਿਕਲਿਆ, ਆਹ ਟੋਪੀ ਜੀ ਵਾਲਾ ਜਿਹਦੇ ਹੁੱਡੀ ਲਿੱਤੀ ਹੋਈ ਹੈ, ਮੂੰਹ ਇਹਨੇ ਲੁਕੋਇਆ ਹੋਇਆ। ਆਹ ਕੁੜੀ ਖੈਰੇ ਵਾਲੇ ਜਾਂਦੀਆਂ, ਆਪਾਂ ਨਹੀਂ ਜਾਣਦੇ ਮੁੰਡੇ ਕਿਹੜੇ ਆ, ਇਹ ਕੁੜੀ ਕਿਹੜੀ ਆ। ਉਹ ਕੁੜੀ ਡਰਦੀ ਵਾਪਸ ਭਾਗੀ। ਕੋਈ ਵੀਡੀਓ ਕੋਈ ਸਕਿਪ ਨਾ ਕਰਿਓ। ਆਹ ਮੁੰਡੇ ਨੇ ਡੱਗੀ ਵੀ ਖੋਲੀ ਐ ਮੁੜ ਕੇ। ਆਹ ਬਾਈਕ ਗੱਡੀਆਂ ਜਾਈ ਜਾਂਦੀਆਂ, ਕੁੜੀਆਂ ਫਿਰ ਵਾਪਸ ਇੱਧਰ ਜਾ ਰਹੀਆਂ ਨੇ। ਤੁਹਾਨੂੰ ਇੱਕ ਦੂਜੇ ਕੈਮਰੇ ਦੀ ਵੀਡੀਓ ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਵੀਰ ਬਣ ਕੇ ਵੀਡੀਓ ਕੋਈ ਸਕਿਪ ਨਾ ਕਰਿਓ, ਭਰਾ ਬਣ ਕੇ। ਆਪਾਂ ਇਹਨਾਂ ਦੀਆਂ ਕਰਤੂਤਾਂ ਦੱਸਦੇ ਆ। ਮੈਨੂੰ ਐ ਸੀ ਵੀ ਚੱਲ ਕੋਈ ਨਾ ਗਲਤੀ ਹੋਈ ਆ, ਪਰ ਗਲਤੀ ਮੰਨਣ ਕੋਈ ਆਇਆ ਨਹੀਂ। ਇਹ ਵੀਡੀਓ ਤੋਂ ਮੈਨੂੰ ਫੋਨ ਕਰਵਾਈ ਗਿਆ, ਮੈਂ ਕਿਹਾ ਸੀ ਬੰਦੇ ਮੱਥੇ ਲਵਾ ਦਿਓ, ਪਰ ਬੰਦੇ ਮੱਥੇ ਨਹੀਂ ਲੱਗੇ। ਇਹ ਵੀ ਹਾਲਾਤ ਇੰਨੇ ਹੋ ਗਏ ਆ ਵੀ ਚੰਗੇ ਬੰਦੇ ਦੀ ਜ਼ਿੰਦਗੀ ਕੋਈ ਨਹੀਂ। ਆਪਾਂ ਤਾਂ ਵਿੱਚ ਬੰਦੇ ਪਾ ਕੇ ਆਪਾਂ ਵੀਡੀਓ ਡਿਲੀਟ ਕਰਤੇ ਜਦੋਂ ਕਿਸੇ ਦੀ ਬੇਇੱਜ਼ਤੀ ਨਾ ਹੋਵੇ। ਆਹ ਗੱਡੀ ਉਹੀ ਮੈਂ ਵਾਪਸ ਵੀਡੀਓ ਇਹ ਦੂਜੇ ਕੈਮਰੇ ਦੀ ਇਹਨਾਂ ਨੇ ਇੱਥੇ ਵਾਪਸ ਲਾ ਲਈ ਸੀ, ਤੇ ਹੁਣ ਸ਼ੇਅਰ ਵੀ ਕਰਨੀ ਇਹ ਵੀਡੀਓ ਆ, ਦੇਖੀ ਜਾਊਗੀ ਜਿਹੜਾ ਕੁਝ ਹੋਊਗਾ। ਜੇ ਆਹ ਕੁੜੀ ਦੇਖੋ ਡਰਦੀ ਨੇ, ਜੋ ਗੱਡੀ ਖੋਲੀ ਡਰਦੀ ਵਾਪਸ ਹੋ ਗਈ ਸੀ। ਇਹ ਕੁੜੀ ਫਿਰ ਗਾਂਹ ਟੱਪ ਗਈ। ਤਿੰਨ ਚਾਰ ਮੁੰਡੇ ਆ ਗੱਡੀ 'ਚ, ਹੋਰ ਵੀ ਸਾਧਨ ਆਈ ਜਾਂਦੇ ਆ ਉਹ ਖੈਰੇ ਵਾਲੇ ਪਾਸੋਂ, ਤੇ ਆਹ ਕੁੜੀਆਂ ਪਿੱਛੇ ਵਿਚਾਰੀਆਂ ਦੇ ਮੁੰਡਾ ਗਿਆ ਭੱਜ ਕੇ, ਇਹਨੇ ਕੁੜੀ ਦੀ ਕੁੱਟਮਾਰ ਕੀਤੀ ਆ, ਇਹ ਇਹ ਪੰਜ ਚਾਰ ਲੱਪੜ ਮਾਰਿਆ। ਇਸ ਤੋਂ ਬਾਅਦ ਇਹ ਭੱਜ ਕੇ ਵਾਪਸ ਆ ਗਿਆ ਗੱਡੀ 'ਚ। ਆਪਾਂ ਨੂੰ ਨਹੀਂ ਪਤਾ ਕੀ ਅੱਗ ਸਵਾਹ ਖਾਦਾ ਹੋਊਗਾ, ਪਰ ਇਹਨਾਂ ਨੇ ਪੂਰੇ ਸਰਦੂਲਗੜ੍ਹ ਦਾ ਮਾਹੌਲ ਖਰਾਬ ਕੀਤਾ ਹੋਇਆ। ਕਾਲਜ ਫੇਲ ਕਿਹੜੀ ਗੱਲੋਂ? ਇਹਨਾਂ ਗੱਲਾਂ ਕਰਕੇ ਫੇਲ ਹੋਇਆ। ਸਰਦੂਲਗੜ੍ਹ ਦੇ ਕਿਸੇ ਵੀ ਘਰ ਦੀ ਹੁਣ ਐਡਮਿਸ਼ਨ ਨਹੀਂ ਹੈਗੀ ਕਿਸੇ ਕੁੜੀ ਦੀ ਉੱਥੇ, ਡਰਦਾ ਮਾਰਾ ਲਾਉਂਦਾ ਨਹੀਂ ਇਹ ਹਾਲਾਤਾਂ ਕਰਕੇ। ਸਾਰੇ ਸਰਦੂਲਗੜ੍ਹ ਵਾਲੇ ਇਹ ਗੱਲਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ। ਸੋ ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ। ਹੁਣ ਇਹਨਾਂ ਨੂੰ ਆਪਾਂ ਪਤਾ ਲਵਾਵਾਂਗੇ। ਬੰਦੇ ਦਾ ਦੇਖੋ ਇਹਨਾਂ ਦੇ ਸੀਗੇ ਜਿਹੜੇ ਮੋਟਰਸਾਈਕਲ ਤੇ ਕੋਈ ਪੁੱਠਾ ਸਿੱਧਾ ਬੋਲ ਕੇ ਗਏ ਆ। ਆਪਾਂ ਨੂੰ ਐ ਸੀ ਚੱਲ ਕੋਈ ਨਹੀਂ ਵੀ ਜਵਾਕ ਹੈ, ਇਹ ਜਵਾਕ ਨਹੀਂ ਹੈਗੇ ਬਈ। ਪ੍ਰਸ਼ਾਸਨ ਦੇਖਦੇ ਆ ਹੁਣ ਆਪਾਂ, ਮੈਂ ਪ੍ਰਸ਼ਾਸਨ ਕੋਲੇ ਮੈਂ ਨਹੀਂ ਜਾਂਦਾ, ਪ੍ਰਸ਼ਾਸਨ ਆਪੇ ਦੇਖੂਗਾ ਵੀ ਪ੍ਰਸ਼ਾਸਨ ਵਾਲੇ ਬੰਦੇ ਦੇਖਣਗੇ ਵੀ ਮਾਹੌਲ ਕੀ ਬਣਿਆ ਪਿਆ।